ਮੰਨੇ ਚਾਹੇ ਕੋਈ ਨਾ ਮੰਨੇ, ਪਰ ਅੱਜ ਪੁਲਿਸ ਦੀ ਜਿਹੜੀ ਗੁੰਡਾਗਰਦੀ ਆ, ਉਹ ਜ਼ੋਰਾਂ ਤੇ ਆ, ਉਹ ਸਿਖਰਾਂ ਤੇ ਆ। ਚਾਹੇ ਉਹਨੂੰ ਡੰਡੇ ਦੇ ਜ਼ੋਰ ਨਾਲ ਦਬਾਉਣ, ਚਾਹੇ ਕਿਸੇ ਦੇ ਗੋਲੀ ਮਾਰਨ, ਚਾਹੇ ਕਿਸੇ ਨੂੰ ਕੁੱਟ-ਕੁੱਟ ਕੇ ਜਿਹੜਾ ਉਹਦੇ ਹੱਡ ਕੁੱਟ ਦੇਣਾ, ਚਾਹੇ ਕਿਸੇ ਨੂੰ ਲਹੂ ਲੁਹਾਨ ਕਰ ਦੇਣਾ, ਚਾਹੇ ਕਿਸੇ ਦੀ ਬਾਂਹ ਤੋੜ ਦੇਣਾ, ਚਾਹੇ ਕਿਸੇ ਨੂੰ ਅਧਮੋਇਆ ਕਰ ਦੇਣਾ। ਇਹ ਇੱਕ ਉਦਾਹਰਨਾਂ ਨਹੀਂ, ਪੰਜਾਬ ਦੇ ਵਿੱਚ ਅਨੇਕਾਂ ਉਦਾਹਰਨਾਂ ਮਿਲ ਜਾਣਗੀਆਂ ਤੁਹਾਨੂੰ। ਅੱਜ ਦਾ ਜਿਹੜਾ ਹਾਲਾਤ ਨੇ ਪੰਜਾਬ ਦੇ, ਉਹ ਤੁਹਾਨੂੰ ਸਭ ਨੂੰ ਪਤਾ ਕਿ ਪੰਜਾਬ ਦੇ ਹਾਲਾਤਾਂ ਨੂੰ ਲੁਕਾਉਣ ਦੇ ਲਈ ਪੁਲਿਸ ਪਰਦੇ ਕਿਹਦੇ ਉੱਤੇ ਪਾ ਰਹੀ ਆ। ਕਦੇ ਕਿਸੇ ਨੂੰ ਕੁੱਟ ਸਿੱਟਦੀ ਆ, ਕਦੇ ਕਿਸੇ ਨੂੰ ਕੁੱਟ ਸਿੱਟਦੀ ਆ, ਤੇ ਸਾਰਾ ਮੀਡੀਆ ਦਾ ਫਿਰ ਜ਼ੋਰ ਉਧਰ ਝੁਕ ਜਾਂਦਾ, ਜਾਣੀ ਕਿ ਲੋਕਾਂ ਦਾ ਧਿਆਨ ਭਟਕਾਇਆ ਜਾਂਦਾ, ਅਸਲੀ ਮੁੱਦੇ ਜਿਹੜੇ ਨੇ ਉਹ ਗਾਇਬ ਕੀਤੇ ਜਾਂਦੇ ਨੇ। ਮੈਨੂੰ ਲੱਗਦਾ ਕਿ ਅਸਲੀ ਮੁੱਦਿਆਂ ਤੋਂ ਭਟਕਾਉਣ ਦੇ ਲਈ ਜਿਹੜਾ ਪੁਲਿਸ ਇਹ ਕਾਰਾ ਕਰ ਰਹੀ ਆ, ਕਿਤੇ ਕਹਿ ਰਹੀ ਆ ਕਿ ਅਸੀਂ ਨਸ਼ੇ ਤਸਕਰਾਂ ਦਾ ਘਰ ਢਾਹ ਰਹੇ ਆ, ਕਿਤੇ ਕਹਿ ਰਹੇ ਆ ਜੀ ਅਸੀਂ ਘਰ ਨਹੀਂ ਢਾਹ ਰਹੇ, ਅਸੀਂ ਉਸਾਰੀਆਂ ਜਿਹੜੀਆਂ ਨੇ, ਜਿਹੜੀਆਂ ਬੇਨਿਯਮੀਆਂ ਉਸਾਰੀਆਂ ਨੇ, ਜਿਹੜੀਆਂ ਆਪਾਂ ਕਹਿ ਲਈਏ ਕਿ ਨਿਯਮਾਂ ਤੋਂ ਉਲੰਘਣਾ ਕੀਤੀ ਆ ਉਸਾਰੀਆਂ ਦੀ, ਅਸੀਂ ਉਹਨਾਂ ਨੂੰ ਢਾਹੁੰਦੇ ਆ। ਪਰ ਤੁਹਾਨੂੰ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਫਤਿਹਗੜ੍ਹ ਸਾਹਿਬ ਦੇ ਵਿੱਚ, ਹਸਪਤਾਲ ਦੇ ਵਿੱਚ ਨੌਜਵਾਨ ਕੁੱਟ-ਕੁੱਟ ਕੇ ਜਿਹੜਾ ਦੂਹਰਾ ਕਰ ਦਿੱਤਾ, ਤੁਹਾਨੂੰ ਉਹਦੀ ਵਿਥਿਆ ਸੁਣਾਉਣੇ ਆ। ਉਸ ਤੋਂ ਪਹਿਲਾਂ ਕਰਨਲ ਮਾਮਲੇ ਦੇ ਵਿੱਚ ਕੀ ਕੁਝ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਕਰਨਲ ਪੁਸ਼ਪਿੰਦਰ ਬਾਠ ਦੀ ਘਰਵਾਲੀ ਥਾਂ ਥਾਂ ਤੇ ਗੁਹਾਰ ਲਾਉਂਦੀ ਫਿਰਦੀ ਆ, ਕੋਰਟ ਦਾ ਦਰਵਾਜ਼ਾ ਖੜਕਾਇਆ, ਹਾਈ ਕੋਰਟ ਵੱਲੋਂ ਜਿਹੜਾ ਕੁਝ ਨਾ ਕੁਝ ਉਹਨਾਂ ਨੂੰ ਨਿਆਂ ਮਿਲਦਾ ਦਿਖਾਈ ਦੇ ਰਿਹਾ, ਪਰ ਉਹਨਾਂ ਨੂੰ ਜਿਹੜਾ ਇਨਸਾਫ ਮਿਲਣਾ ਸੀ ਉਹ ਪੰਜਾਬ ਪੁਲਿਸ ਦੇ DGP ਤੋਂ ਮਿਲਣਾ ਸੀ, ਉੱਥੋਂ ਨਹੀਂ ਮਿਲਿਆ, ਉਹਨਾਂ ਨੂੰ SSP Nanak Singh ਤੋਂ ਨਹੀਂ ਮਿਲਿਆ। ਫਿਰ ਉਹ ਮੁੱਖ ਮੰਤਰੀ ਕੋਲੇ ਗਏ। ਆਖਰ ਮੁੱਖ ਮੰਤਰੀ ਨੇ ਬੁਲਾਇਆ ਕਿ ਇਸ ਦਿਨ ਭਾਈ ਸਾਡੇ ਕੋਲੇ ਆਓ, ਤੁਹਾਨੂੰ ਇਨਸਾਫ ਝੱਟ ਚੁਟਕੀ ਦੇ ਨਾਲ, ਜਿਸ ਤਰ੍ਹਾਂ ਗਗਨ ਅਨਮੋਲ ਨੇ ਕਿਹਾ ਸੀ ਕਿ ਕਿਸਾਨਾਂ ਨੂੰ MSP ਦਾ ਅਸੀਂ ਚੁਟਕੀ ਦੇ ਨਾਲ ਦੇ ਦਾਂਗੇ ਤੇ ਸਾਡੀ ਸਰਕਾਰ ਬਣਾਓ। ਤੇ ਇਹੀ ਹਾਲ ਜਿਹੜਾ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ 22 ਦੀ 22 ਫਸਲਾਂ ਤੇ MSP ਅਸੀਂ ਦੇ ਦਾਂਗੇ। ਬਾਅਦ ਵਿੱਚ ਕਹਿੰਦਾ ਜੀ ਇਹ ਤਾਂ ਸੈਂਟਰ ਸਰਕਾਰ ਦੀ ਜ਼ਿੰਮੇਵਾਰ ਹੁੰਦੀ ਹੈ, ਸੈਂਟਰ ਸਰਕਾਰ ਨੇ ਦੇਣੀ ਹੁੰਦੀ ਹੈ। ਚਲੋ, ਅੱਜ ਗੱਲ ਕਰ ਰਹੇ ਹਾਂ ਕਿ ਪੁਲਿਸ ਦੀ ਗੁੰਡਾਗਰਦੀ। ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਦਿਖਾ ਦਾਂ, ਸੁਣਾ ਦਾਂ ਤੁਹਾਨੂੰ, ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਫਿਰ ਤੁਸੀਂ ਦੱਸ ਦਿਓ ਭਾਈ ਕਮੈਂਟ ਕਰਕੇ, ਇਹਦੇ ਵਿੱਚ ਮੈਂ ਸਹੀ ਕਹਿ ਰਿਹਾ, ਗਲਤ ਕਹਿ ਰਿਹਾ। ਪੁਲਿਸ ਦੀ ਗੁੰਡਾਗਰਦੀ ਦਾ ਨੰਗਾ ਨਾਚ ਇੱਥੇ ਹੋ ਨਹੀਂ ਰਿਹਾ ਤੇ ਇਹ ਜ਼ਾਲਮਾਂ ਵਾਂਗੂ ਕਿਵੇਂ ਕਿਸੇ ਨੂੰ ਕੁੱਟ ਸਿੱਟਦੇ ਆ, ਕਦੇ ਕਿਸੇ ਨੂੰ ਕੁੱਟ ਸਿੱਟਦੇ ਆ। ਜਾਣੀ ਕਿ ਇਹਨਾਂ ਨੂੰ ਹੁਣ ਕੋਈ ਪੁੱਛਣ ਵਾਲਾ ਨਹੀਂ ਰਿਹਾ। ਇਹਨਾਂ ਨੂੰ ਕੋਈ ਕੋਰਟ ਦੇ ਵਿੱਚ ਜਿੱਦੇ ਇਹ ਘੜੀਸੇ ਗਏ ਨਾ ਪੁਲਿਸ ਵਾਲੇ, ਇਹ ਅੱਠ ਮੁਲਾਜ਼ਮਾਂ ਨੇ ਕਿਹਾ ਕਿ ਅੱਠ ਮੁਲਾਜ਼ਮਾਂ ਨੇ ਕੁੱਟਿਆ।
ਮਿੱਤਰੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪਰਮਾਤਮਾ ਕਦੇ ਲਿਹਾਜ਼ ਨਹੀਂ ਕਰਦਾ ਕਿਸੇ ਦੀ, ਅਕਾਲ ਪੁਰਖ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਅੱਜ ਤੁਹਾਡੇ ਕੋਲ ਪਾਵਰਾਂ ਨੇ, ਤੁਹਾਨੂੰ ਵਰਦੀ ਦਾ ਰੋਹਬ ਆ, ਅੱਜ ਝਾੜ ਲਓ ਤੇ ਉਸ ਤੋਂ ਬਾਅਦ ਤੁਹਾਡਾ ਫਿਰ ਕੀ ਹੋਊ? ਜਿੱਦੇ ਅਗਲੇ ਨੇ ਕੋਰਟ ਦੇ ਵਿੱਚ ਘੜੀਸ ਲਏ, ਫਿਰ ਕਿਸੇ ਨੇ ਬਾਤ ਨਹੀਂ ਪੁੱਛਣੀ। ਤੇ ਪਹਿਲਾਂ ਤੁਹਾਨੂੰ ਆਹ ਆਡੀਓ ਸੁਣਾਉਣੇ ਆ।
ਜੀ, 7:30 ਵਜੇ ਹਨੂਮਾਨਗੜ੍ਹ ਤੋਂ ਚੱਲੇ ਸੀ। ਉੱਥੋਂ ਸਾਡੇ ਕੋਲ ਕੈਂਪਰ ਗੱਡੀ ਸੀ ਜੀ, ਨਾਲ ਸਾਡੇ।
ਹਨੂਮਾਨ ਰਾਜਸਥਾਨ ਤੋਂ?
ਹਾਂਜੀ।
ਕੱਲ 7:30 ਵਜੇ ਸਵੇਰੇ?
ਨਹੀਂ ਜੀ, ਕੱਲ ਸ਼ਾਮ ਨੂੰ ਜੀ 7:30 ਵਜੇ।
ਅੱਛਾ।
ਸ਼ਾਮ ਨੂੰ 7:30 ਵਜੇ ਚੱਲੇ ਸੀ ਅਸੀਂ ਤੇ ਅਸੀਂ ਬਠਿੰਡੇ ਆ ਕੇ ਰੋਟੀ ਪਾਣੀ ਖਾਧਾ, ਇੱਕ ਦੋ ਦੋ ਰੋਟੀਆਂ ਖਾ ਕੇ ਅਸੀਂ ਅੱਗੇ ਚੱਲ ਪਏ।
ਹਨੂਮਾਨ ਕੀ ਕਰਨ ਗਏ ਸੀ ਤੁਸੀਂ?
ਉੱਥੇ ਆਪਣੀਆਂ ਕਮੈਨਾਂ ਚੱਲਦੀਆਂ ਨੇ ਜੀ। ਉੱਥੇ ਅਸੀਂ ਗੁਜਰਾਤ ਤੋਂ ਆਏ ਸੀ ਜੀ। ਉੱਥੇ ਕਮੈਨਾਂ ਲਾ ਕੇ ਅਸੀਂ ਮਸ਼ੀਨਾਂ ਨੂੰ ਸਹੀ ਕਰਕੇ, ਬੰਦਿਆਂ ਨੂੰ ਸੰਭਾਲ ਕੇ ਅਸੀਂ ਪਿੰਡ ਸਮਾਨ ਰੱਖਣ ਆਏ ਸੀ ਜੀ। ਸਾਡੇ ਕੋਲ ਗਰੀਸ ਸੀ, ਇੱਕ ਕਣਕ ਸੀ ਥੋੜ੍ਹੀ ਜਿਹੀ ਇੱਕ, ਤੇ ਇੱਕ ਸਰ੍ਹੋਂ ਦਾ ਤੇਲ ਸੀ, ਘਰ ਵਾਸਤੇ ਲਿਆਏ ਸੀ। ਇੱਕ ਬੈੱਡਾਂ ਵਾਲੇ ਦੋ ਗੱਦੇ ਸੀ, ਤਿੰਨ, ਸੌਰੀ, ਤਿੰਨ ਗੱਦੇ ਸੀ ਸਾਡੇ ਕੋਲ।
ਅੱਛਾ ਜੀ।
ਉਹ ਅਸੀਂ ਸਮਾਨ ਕਿਹਾ ਵੀ ਚੱਲ ਨਾਲੇ ਘਰੇ ਛੱਡ ਆਈਏ, ਨਾਲੇ ਚੱਲ ਘਰੇ ਗੇੜਾ ਮਾਰਦੇ, ਨਾਲੇ ਮਸ਼ੀਨਾਂ ਦਾ ਸਮਾਨ ਇੱਧਰੋਂ ਲੈ ਕੇ ਜਾਣਾ ਸੀ ਹੋਰ। ਤਕਰੀਬਨ ਰਾਤ 2 ਵਜੇ ਦੇ ਕਰੀਬ ਤਰਖੇੜੀ ਪਿੰਡ ਦੇ ਨਾਲ ਹੀ ਪੁਲਿਸ ਦੀ ਗੱਡੀ ਖੜੀ ਸੀ, ਸਕਾਰਪੀਓ ਜੀ, ਚਿੱਟੇ ਰੰਗ ਦੀ।
ਤਰਖੇੜੀ ਪਿੰਡ ਦੇ ਬਿਲਕੁਲ ਨਾਲ?
ਹਾਂ ਜੀ, ਤਰਖੇੜੀ ਪਿੰਡ ਤੋਂ ਭਲਮਾਜਰਾ ਰੋਡ ਤੇ ਜੀ।
ਅੱਛਾ, ਏਰੀਆ ਕਿਹੜਾ ਪੈਂਦਾ ਉਹ?
ਤਰਖੇੜੀ ਪਿੰਡ ਦੇ ਬਸ 2 ਕਿੱਲੇ ਦੀ ਵਾਹੀ ਤੇ ਖੜੀ ਸੀ।
ਭਾਦਸੋਂ ਦਾ ਏਰੀਆ?
ਭਾਦਸੋਂ ਜੀ ਏਰੀਆ।
ਅੱਛਾ।
ਉੱਥੇ ਗੱਡੀ ਖੜੀ ਸਕਾਰਪੀਓ ਚਿੱਟੇ ਰੰਗ ਦੀ ਜੀ। ਉਹਨਾਂ ਨੇ ਸਾਨੂੰ ਹੱਥ ਦਿੱਤਾ। ਅਸੀਂ ਗੱਡੀ ਰੋਕ ਲਈ। ਰੋਕ ਕੇ ਸਾਨੂੰ ਕਹਿੰਦੇ ਵੀ ਥੱਲੇ ਉਤਰੋ, ਸਾਡੀ ਗੱਡੀ 'ਚ ਬੈਠੋ।
ਅੱਛਾ।
ਅਸੀਂ ਕਿਹਾ ਵੀ ਗੱਲ ਤਾਂ ਦੱਸੋ ਕੀ ਹੈ ਕੋਈ, ਤੁਸੀਂ ਕਾਹਦੇ ਵਾਸਤੇ ਖੜੇ ਹੋ, ਸਾਨੂੰ ਕਾਹਦੇ ਵਾਸਤੇ ਗੱਡੀ 'ਚ ਬਿਠਾ ਰਹੇ ਹੋ? ਸਾਡੇ ਉਹ ਥੱਪੜ ਮਾਰਨ ਲੱਗ ਗਏ, ਸਾਡੀ ਮਾਰ ਕਟਾਈ ਕਰਨ ਲੱਗ ਗਏ।
ਬਿਨਾਂ ਮਤਲਬ ਤੋਂ?
ਬਿਨਾਂ ਮਤਲਬ ਤੋਂ। ਉਹਨਾਂ ਨੇ ਕੁਝ ਨਹੀਂ ਦੱਸਿਆ। ਕਹਿੰਦੇ ਗੱਡੀ 'ਚ ਬੈਠੋ, ਤੁਹਾਨੂੰ ਫੇਰ ਦੱਸਾਂਗੇ ਜੀ। ਅਸੀਂ ਰੌਲਾ ਪਾਉਣ ਲੱਗੇ, ਕੂਕਾਂ ਮਾਰਨ ਲੱਗੇ ਬਹੁਤ, ਤੇ ਉਹਨਾਂ ਨੇ ਸਾਡੇ ਨਾਸਾਂ ਤੇ ਮੁੱਕੀਆਂ ਮਾਰੀਆਂ, ਗਿੱਚੀ 'ਚ ਬਹੁਤ ਮੁੱਕੀਆਂ ਮਾਰੀਆਂ, ਬੁੱਲ ਪਾੜਤੇ ਮੇਰੇ ਉੱਥੇ ਉਸੇ ਟਾਈਮ ਜੀ ਮਾਰ ਮਾਰ ਕੇ।
ਨੱਕ 'ਚੋਂ ਖੂਨ ਵਗੈਰਾ ਵੀ ਨਿਕਲਿਆ?
ਨੱਕ 'ਚੋਂ ਖੂਨ ਨਿਕਲਿਆ ਜੀ, ਨੱਕ ਵੀ ਪਾੜਤਾ ਉਹਨਾਂ ਨੇ ਵਿੱਚੋਂ। ਬਹੁਤ ਕਟਾਈ ਕਰੀ ਮੇਰੀ। ਕਟਾਈ ਕਟੂਈ ਕਰਕੇ ਮੈਨੂੰ ਗੱਡੀ ਸਿੱਟ ਕੇ ਸਾਨੂੰ ਜੀ ਉਹ ਇੱਥੇ ਲਿਆਏ ਆਪਣਾ। ਆਉਂਦੇ ਆਉਂਦੇ ਕਹਿੰਦੇ ਸੀ ਵੀ ਜੇ ਤੁਹਾਡਾ ਅਸੀਂ ਘਰ ਵੀ ਢਾਹਾਂਗੇ ਤੇ ਜੇ ਤੁਹਾਡੇ ਕੋਲੋਂ ਕੋਈ ਨਿਕਲਿਆ ਚਾਹੇ ਨਾ ਨਿਕਲਿਆ, ਤੁਹਾਡੇ ਤੇ ਅਸੀਂ ਪਾਵਾਂਗੇ ਹੀ ਪਾਵਾਂਗੇ, ਤੁਹਾਡੇ ਤੇ ਪਾਉਣਾ ਹੀ ਪਾਉਣਾ ਸੀ ਪਰਚਾ। ਅਸੀਂ ਕਿਹਾ ਬਾਈ ਜੇ ਨਿਕਲੂਗਾ ਤਾਂ ਪਾ ਦਿਓ।
ਪੁਲਿਸ ਪ੍ਰਸ਼ਾਸਨ ਭਾਦਸੋਂ ਦਾ ਸੀ ਉਹ?
ਨਹੀਂ ਜੀ ਨਹੀਂ, ਉਹ ਬਡਾਲੀ ਥਾਣੇ ਦਾ ਪੁਲਿਸ ਪ੍ਰਸ਼ਾਸਨ ਸੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਜੀ।
ਅੱਛਾ।
ਚੱਕਿਆ ਸਾਨੂੰ ਭਾਦਸੋਂ ਥਾਣੇ ਦੀ ਰੇਂਜ ਚੋਂ। ਤੇ ਪੁਲਿਸ ਪ੍ਰਸ਼ਾਸਨ ਸੀ ਬਡਾਲੀ ਥਾਣੇ ਦਾ ਜੀ। ਕੋਈ ਠੋਸ ਜਵਾਬ ਨਹੀਂ ਦਿੱਤਾ ਉਹਨੇ, ਸਾਨੂੰ ਟਾਲ ਕੇ ਭੇਜ ਦਿੱਤਾ ਜੀ। ਕਹਿੰਦੇ ਘਰ ਨੂੰ ਵਗ ਜਾਓ ਹੁਣ ਤੁਸੀਂ।
ਅੱਛਾ।
ਵੀਡੀਓ ਲੰਬੀ ਆ। ਇਹ ਇੱਕ ਨੌਜਵਾਨ ਜਿਹੜਾ ਇੰਟਰਵਿਊ ਲੈ ਰਿਹਾ ਪੱਤਰਕਾਰ, ਇਹ ਸਾਰੀ ਮਿੱਥਿਆ ਦੱਸ ਰਿਹਾ। ਇੱਥੋਂ ਤੱਕ ਕਿ ਨੌਜਵਾਨ ਨੇ ਦੱਸਿਆ, ਦੇਖੋ ਕਿ ਕਿਸ ਤਰ੍ਹਾਂ ਨੱਕ ਉੱਤੇ ਮੁੱਕੀਆਂ ਮਾਰੀਆਂ ਗਈਆਂ, ਬੁੱਲ ਪਾੜੇ ਗਏ ਨੇ, ਕਿ ਮੈਂ ਜ਼ਾਲਮਾਂ ਵਾਂਗੂ ਜਿਵੇਂ ਹਤਿਆਰੇ ਜਿਹੜਾ 1990 92 ਦਹਾਕੇ ਵਿੱਚ ਕੀਤਾ ਸੀ ਨਾ ਭਾਈ ਗੁਰਦੇਵ ਸਿੰਘ ਕੌਂਕੇ ਨੂੰ, ਜਿਹੜਾ ਜੋ ਹਾਲ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰਦੇਵ ਸਿੰਘ ਕੌਂਕੇ ਦੇ ਨਾਲ ਜੋ ਬੁੱਚੜ ਅਫਸਰਾਂ ਨੇ ਕੀਤਾ ਸੀ, ਤੇ ਤੁਹਾਡੇ ਉਹ ਰੌਂਗਟੇ ਖੜ੍ਹੇ ਹੋ ਜਾਣਗੇ ਜਦੋਂ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਹਾਣੀ ਦੱਸ ਦਈਏ ਤਸ਼ੱਦਦ ਦੀ, ਕਿਵੇਂ ਤਸ਼ੱਦਦ ਕੀਤਾ ਗਾ। ਜਿਹੜੇ ਨੌਜਵਾਨਾਂ ਨੂੰ ਪਤਾ ਕਿ ਗੁਰਦੇਵ ਸਿੰਘ ਕੌਂਕੇ ਬਾਰੇ, ਅਕਾਲ ਤਖਤ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ, ਇਹ ਬੁੱਚੜਾਂ ਨੇ ਕਿਵੇਂ ਕੁੱਟਿਆ ਸੀ, ਬੁੱਚੜਾ ਅਫਸਰਾਂ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਜਿਹੜੇ ਇਸ ਸਿੱਖ ਕੌਮ ਦੇ ਨਾਲ ਪਿਆਰ ਦਰਦ ਰੱਖਦੇ ਨੇ। ਅੱਜ ਆਏ ਨੌਜਵਾਨਾਂ ਨੂੰ ਜਿਹੜਾ ਕਿ ਕੰਬਾਈਨ ਦਾ ਕੰਮ ਕਰਦੇ ਸੀ, ਰਾਜਸਥਾਨ ਵੱਲ ਆ ਰਹੇ ਸੀ, ਪੰਜਾਬ ਵੱਲ ਆ ਰਹੇ ਸੀ ਤੇ ਰਸਤੇ ਦੇ ਵਿੱਚ ਦੇਖੋ ਕਿਸ ਤਰ੍ਹਾਂ ਕੁੱਟਿਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਭਾਈ ਜੇ ਕਿਸੇ ਕੋਲੇ ਕੋਈ ਚੀਜ਼ ਬਰਾਮਦ ਹੁੰਦੀ ਆ, ਉਹ ਤੋਂ ਫੜ ਕੇ ਜਿੰਨਾ ਵੀ ਉਹਦੇ ਕੋਲ ਬਣਦਾ ਕੇਸ ਆ, ਉਹਨੂੰ ਕੋਰਟ ਦੇ ਵਿੱਚ ਲਿਜਾਇਆ ਜਾਵੇ। ਕੋਰਟ ਅੱਗੇ ਫੈਸਲਾ ਕਰੇਗੀ, ਉਹ ਤਰੀਕਾਂ ਚੱਲਣਗੀਆਂ, ਭੁਗਤੇਗਾ ਅਗਲਾ। ਜੇ ਦੋਸ਼ੀ ਹੋਇਆ, ਕੋਰਟ ਉਹਨੂੰ ਸਾਬਤ ਕਰ ਦੂ ਕਿ ਭਾਈ ਤੂੰ ਦੋਸ਼ੀ ਆ, ਤੇ ਨਹੀਂ ਉਹਨੂੰ ਬਰੀ ਕਰ ਦੂਗਾ ਜੇ ਨਿਰਦੋਸ਼ ਹੋਇਆ। ਪਰ ਤੁਹਾਡੀ ਨਜ਼ਰਾਂ ਦੇ ਵਿੱਚ ਅੱਜ ਅੱਠ ਪੁਲਿਸ ਵਾਲਿਆਂ ਨੇ ਤੇ ਉਹਦੇ ਇੱਕ ਖੂਨ ਦੇ ਕੱਪੜੇ ਜਿਹੜੇ ਪਾੜ ਦਿੱਤੇ, ਲਹੂ ਲੁਹਾਨ ਕਰ ਦਿੱਤੇ, ਮਾਰ-ਮਾਰ ਮੁੱਕੀਆਂ। ਫਿਰ ਕੀ ਕੀਤਾ? ਟਰੱਕ ਦੇ ਵਿੱਚੋਂ ਉਹਨੂੰ ਕਹਿੰਦੇ ਕਿ ਤੇਰੇ ਕੋਲੇ ਹੋਰ ਕੁੜਤਾ ਪਜਾਮਾ? ਉਹ ਕਹਿੰਦਾ ਹੈਗਾ। ਉਹ ਕੁੜਤਾ ਪਜਾਮਾ ਟਰੱਕ ਦੇ ਵਿੱਚੋਂ ਮਾਰ-ਮਾਰ ਮੁੱਕੀਆਂ ਕਹਿੰਦੇ ਇਹ ਪਾ। ਉਹ ਕਹਿੰਦਾ ਮੈਂ ਨਹੀਂ ਪਾਉਣਾ। ਲੱਥ-ਪੱਥ ਹੋਇਆ, ਅੱਜ ਵੀ ਖੂਨ ਦਾ ਉਹ ਮੈਂ ਦਿਖਾ ਨਹੀਂ ਸਕਦਾ ਤੁਹਾਨੂੰ ਕਿ ਜਿਹੜਾ ਲੱਥਿਆ ਹੋਇਆ ਖੂਨ ਦਾ ਪਰਨਾ ਗਾ ਤੇ ਉਹ ਕੁੜਤਾ ਪਜਾਮਾ ਧੱਕੇ ਨਾਲ ਲਹਾ ਕੇ ਉਹ ਜਿਹੜਾ ਲਿਬੜਿਆ ਹੋਇਆ ਖੂਨ ਦਾ ਸੀ ਤੇ ਪੁਲਿਸ ਉਹਨੂੰ ਨਾਲ ਲੈ ਗਈ, ਆਪਦੇ ਕੋਲੇ ਕਬਜ਼ੇ ਵਿੱਚ ਰੱਖ ਲਿਆ, ਉਹਨੂੰ ਖੁਰਦ-ਬੁਰਦ ਕਰ ਦਿੱਤਾ। ਉਹਦੇ ਕੱਪੜੇ ਧੱਕੇ ਦੇ ਨਾਲ ਪਵਾ ਕੇ ਜ਼ਾਲਮਾਂ ਵਾਲਾ ਜਿਹੜਾ ਤਸ਼ੱਦਦ ਕੀਤਾ ਗਿਆ ਇਹਨਾਂ ਨੌਜਵਾਨਾਂ ਉੱਤੇ। ਤੇ ਕਰਨਲ ਬਾਠ ਦੀ ਪਤਨੀ ਆ ਤੇ ਉਹ ਪਤਾ ਵੀ ਲੈਣ ਪੁੱਜੀ ਆ ਤੇ ਉੱਥੋਂ ਦੇ ਅਫਸਰਾਂ ਨੂੰ ਜਿਹੜਾ, ਹੁਣ ਮੈਂ ਇੱਥੇ ਕੀ ਕਹਾਂ ਕਿ ਅਫਸਰਾਂ ਨੂੰ ਕਹਿ ਦਿੱਤਾ, ਪਰ ਇੱਥੇ ਕੋਈ ਭਰਾਵੋ ਨਹੀਂ ਸੁਣਦਾ। ਇਹ ਜੰਗਲ ਰਾਜ ਹੋ ਗਿਆ। ਇਹ ਪੁਲਿਸ ਆ ਜਿਹੜੀ, ਇਹਦੇ ਲਗਾਮਾਂ ਖੁੱਲ੍ਹੀਆਂ ਛੱਡ ਦਿੱਤੀਆਂ। ਇਹਦਾ ਕੋਈ ਪਤਾ ਨਹੀਂ, ਕਿਸੇ ਨਾਲ ਕਿਸੇ ਦਾ ਕੋਈ ਲਿਹਾਜ਼ ਨਹੀਂ ਕਰਨਾ, ਇਹਨਾਂ ਨੇ ਤਸ਼ੱਦਦ ਕਰਨਾ ਗਾ। ਤਸ਼ੱਦਦ ਤੁਸੀਂ ਕਰ ਦਿਓ, ਮਾਰ ਦਿਓ, ਟੌਰਚਰ ਕਰ ਲਓ, ਜੋ ਕੁਛ ਕਰ ਲਓ, ਪਰ ਪਰਮਾਤਮਾ ਵੇਖ ਰਿਹਾ। ਤੁਸੀਂ ਜਿਹੜੇ ਅੱਜ ਪੁਲਿਸ ਦੇ ਵਿੱਚ ਇਹ ਕੁਛ ਕਰ ਰਹੇ ਨੇ ਲੋਕ, ਤੇ ਉਹਨਾਂ ਦਾ ਹਜਾਮ ਆ, ਜਿਹੜਾ ਅੰਜਾਮ ਆ ਉਹਨਾਂ ਦਾ, ਉਹ ਬਹੁਤ ਹੀ ਮਾੜਾ ਹੋਣਾ ਗਾ। ਉਹਨਾਂ ਦੀਆਂ ਨਸਲਾਂ ਖਰਾਬ ਹੋ ਜਾਣੀਆਂ ਆਉਣ ਵਾਲੀਆਂ। ਤੁਸੀਂ ਇਹ ਇੱਕ ਗੱਲ ਅੱਜ ਯਾਦ ਰੱਖ ਲਿਓ ਪੁਲਿਸ ਵਾਲਿਓ, ਜੇ ਤੁਸੀਂ ਤਸ਼ੱਦਦ ਕਰਦੇ ਹੋ ਸਿੱਖਾਂ ਤੇ, ਚਾਹੇ ਹਿੰਦੂਆਂ ਤੇ, ਕਿਸੇ ਤੇ ਮਰਜ਼ੀ ਕਰਦੇ ਹੋ, ਬੇਕਸੂਰਾ ਕਰਦੇ ਹੋ, ਇਨਸਾਨੀਅਤ ਦਾ ਇੱਥੇ ਉਹ ਆ, ਇੱਥੇ ਕੋਈ ਧਰਮ ਦਾ ਵਿਸ਼ਾ ਨਹੀਂ ਇਹ। ਇਨਸਾਨੀਅਤ ਦਾ, ਚਾਹੇ ਕੋਈ ਹਿੰਦੂ ਆ, ਈਸਾਈ ਆ, ਮੁਸਲਮਾਨ ਆ, ਜੋ ਵੀ ਆ, ਬੋਧੀ ਆ, ਜੈਨੀ ਆ, ਪਰ ਜੋ ਤੁਸੀਂ ਧੱਕੇ ਦੇ ਨਾਲ ਅੱਜ ਕਿਸੇ ਨੂੰ ਇਸ ਤਰ੍ਹਾਂ ਕੁੱਟ ਰਹੇ ਹੋ, ਮਾਰ ਰਹੇ ਹੋ, ਤੇ ਆਉਣ ਵਾਲਾ ਸਮਾਂ ਤੁਹਾਨੂੰ ਮਾਫ ਨਹੀਂ ਕਰੇਗਾ। ਪਰਮਾਤਮਾ ਦੀਆਂ ਨਜ਼ਰਾਂ ਤੁਹਾਨੂੰ, ਉਹਦੀਆਂ ਨਜ਼ਰਾਂ ਤੁਹਾਡੇ ਉੱਪਰ ਨੇ ਤੇ ਉਹ ਵੇਖ ਰਿਹਾ ਕਿ ਤੁਹਾਡੇ ਤੁਸੀਂ ਹੋਰ ਜ਼ੁਲਮ ਕਰੋ, ਤੁਹਾਡਾ ਪਾਪਾਂ ਦਾ ਘੜਾ ਜਦੋਂ ਭਰ ਗਿਆ ਤੇ ਫਿਰ ਉਛਲ ਗਿਆ ਤੇ ਭਾਈ ਫਿਰ ਤੁਸੀਂ ਰੋਣਾ ਤੇ ਤੁਹਾਡਾ ਉਦੋਂ ਫਿਰ ਕੋਈ ਵਾਲੀ ਵਾਰਸ ਨਹੀਂ ਹੋਣਾ। ਇਹ ਕਹਾਣੀ ਹੈ ਭਾਈ ਅੱਜ ਦਾ ਜਿਹੜਾ ਪੰਜਾਬ ਦੇ ਵਿੱਚ ਜੋ ਪੁਲਿਸ ਧੱਕੇ ਕਰ ਰਹੀ ਆ, ਅੱਜ ਤੁਹਾਨੂੰ ਥੋੜ੍ਹੀ ਜਿਹੀ ਉਸ ਦੀ ਵਿਥਿਆ ਸੁਣਾਈ ਹੈ ਕਿਣਕਾ ਮਾਤਰ। ਅਗਲੀ ਕਹਾਣੀ, ਅਗਲੀ ਜਿਹੜੀ ਖਬਰ ਆ ਉਹ ਜਲਦੀ ਲੈ ਕੇ ਆਵਾਂਗੇ ਤੁਹਾਡੇ ਤੱਕ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਪੰਜਾਬ ਸਰਕਾਰ ਤੋਂ ਇਹ ਬਾਗੀ ਹੋ ਚੁੱਕੀ ਹੈ ਪੁਲਿਸ, ਜਾਂ ਫਿਰ ਪੰਜਾਬ ਸਰਕਾਰ ਦੇ ਕਹਿਣ ਮੁਤਾਬਕ ਜਿਹੜੀ ਪੁਲਿਸ ਨੌਜਵਾਨਾਂ ਨੂੰ ਇਸ ਤਰ੍ਹਾਂ ਜਾਨਵਰਾਂ ਵਾਂਗੂ, ਪਸ਼ੂਆਂ ਵਾਂਗੂ ਕੁੱਟ ਰਹੀ ਅੱਜ, ਬਹੁਤ ਵੱਡਾ ਦੁਖਾਂਤ ਆ। ਵੀਡੀਓ ਨੂੰ ਸ਼ੇਅਰ ਕਰਨਾ ਤੇ ਇਹ ਜਿਹੜੀ ਵੀਡੀਓ ਹਰ ਇੱਕ ਮੁਲਾਜ਼ਮ ਤੱਕ ਪਹੁੰਚਦੀ ਕਰ ਦਿਓ ਭਾਈ ਪੁਲਿਸ ਵਾਲਿਓ। ਤੁਸੀਂ ਦੇਖੋ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਪਰ ਇਹਦਾ ਕਦੇ ਮਾਣ ਨਹੀਂ ਕਰੀਦਾ। ਤੇ ਵੀਡੀਓ ਲੰਬੀ ਹੁੰਦੀ ਹੈ, ਇਸ ਕਰਕੇ ਮੈਂ ਹੋਰ ਜ਼ਿਆਦਾ ਵੀਡੀਓ ਕਹਿਣ ਨੂੰ ਬਹੁਤ ਕੁਛ ਆ, ਬਹੁਤ ਕੁਛ ਸੁਣਾ ਸਕਦੇ ਹਾਂ, ਬਹੁਤ ਡਾਟਾ ਪਿਆ ਹੈਗਾ। ਅਗਲੀ ਵੀਡੀਓ ਜਲਦੀ ਲੈ ਕੇ ਆਵਾਂਗੇ, ਉਦੋਂ ਤੱਕ ਤੁਸੀਂ ਵੇਖਦੇ ਰਹੋ PUNJABI VIRSA TV। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।